ਲਓ ਜੀ, ਸਾਡੇ ਸਾਰੇ ਹੀ ਭੈਣਾਂ ਭਰਾਵਾਂ ਨੂੰ ਅੱਜ ਇੱਕ ਬਿਲਕੁਲ ਹੀ ਨਵਾਂ ਤੋਹਫਾ ਲੈ ਕੇ ਆਏ ਹਾਂ। ਇਹ ਸੂਟ ਹੈਗਾ ਪਿਓਰ ਲੀਜ਼ੀ ਬੀਜ਼ੀ ਕਾਟਨ ਦਾ, ਨਾਲ ਦੁਪੱਟਾ ਆਊਗਾ 2.5 ਮੀਟਰ ਲੰਬਾ ਚੌੜਾ ਕਾਟਨ ਦਾ ਜੀ। ਇਹ ਸੂਟ ਮਿਲਣਾ ਹੈ 26 ਤੇ 27 ਤਰੀਕ ਨੂੰ ਗਾਹਕਾਂ ਨੂੰ। ਬਾਜ਼ਾਰ ਸੂਟ ਵਿਕ ਰਿਹਾ 700 ਦਾ, 800 ਦਾ, 850 ਦਾ, ਪਰ Jassi di hatti ਪਰ ਸੂਟਾਂ ਦੀ ਸੇਲ ਲੱਗਣੀ ਹੈ। ਇਹ ਲੱਗਣੀ ਹੈ 26 ਤੇ 27 ਤਰੀਕ ਨੂੰ ਸੇਲ ਜੀ। ਬਾਜ਼ਾਰ ਸੂਟ ਮਿਲਣਾ 800 ਤੋਂ ਲੈ ਕੇ 850 ਦਾ ਜੀ। ਜਿਹਨਾਂ ਸਾਡੇ ਕੋਲ ਸੂਟ ਲੈਣਾ ਹੈ, ਉਹਨੂੰ ਮਿਲੂਗਾ 450 ਰੁਪਏ ਦਾ। ਜਿੱਥੇ ਮਰਜ਼ੀ ਟਰਾਈ ਕਰਕੇ ਆ ਜਿਓ, ਬਾਜ਼ਾਰ 600, 700, 800 ਰੁਪਏ ਕੋਈ ਨਹੀਂ ਵੇਚ ਰਿਹਾ। ਜਿਨ੍ਹਾਂ ਨੇ ਕੱਪੜੇ ਵੇਚਣ ਵਾਸਤੇ ਇਕੱਠੇ ਲੈਣੇ ਆ, ਸੈੱਟ ਬਾਏ ਸੈੱਟ ਲੈਣੇ ਆ, ਘਰਾਂ ਵਾਸਤੇ ਸੈੱਟ ਬਾਏ ਸੈੱਟ ਬੰਦ ਲੈਣੇ ਆ, ਉਹਨੂੰ ਸੂਟ ਮਿਲੂਗਾ 390 ਰੁਪਏ ਦਾ। offer ਹੈਗੀ ਹੈ 26 ਤੇ 27 ਤਰੀਕ ਦੀ ਜੀ, ਉਸ ਤੋਂ ਬਾਅਦ ਮਾਲ ਨਹੀਂ ਮਿਲਣਾ ਹੈਗਾ। ਸੋ ਜਿਹੜੇ ਭੈਣ ਭਰਾ ਨੂੰ ਸੂਟ ਚਾਹੀਦਾ ਵੇਚਣ ਵਾਸਤੇ, ਘਰ ਵਾਸਤੇ, ਬਾਹਰ ਅੰਦਰ ਵਾਸਤੇ, ਆਪਣੇ ਸੂਟ ਬੁੱਕ ਕਰਵਾ ਦਿਓ ਤੇ ਲੈ ਜਾਓ। ਬਾਅਦ ਚ ਕਹੋਗੇ ਜੱਸੀ ਵੀਰੇ ਸੇਲ ਆਈ, ਸਾਨੂੰ ਦੱਸਿਆ ਨਹੀਂ, ਫਿਰ ਅਸੀਂ ਕੁਝ ਨਹੀਂ ਕਰ ਸਕਦੇ। ਇਹ ਸੇਲ ਹੈ ਕਿ ਸਿਰਫ ਤੇ ਸਿਰਫ 2 ਦਿਨ ਵਾਸਤੇ। ਸੂਟ ਮਿਲਣਾ ਕਿੱਥੇ ਹੈ? Jassi di hatti, bus stand Morinda. Single suit 450 ਰੁਪਏ ਦਾ। ਜਿਹਨਾਂ ਚਾਰ ਚਾਰ ਦਾ ਸੈੱਟ ਲੈਣਾ ਹੈ ਵਿਆਹ ਸ਼ਾਦੀ 'ਚ ਲੈਣ ਦੇਣ ਵਾਸਤੇ, ਘਰ ਵਾਸਤੇ, ਵੇਚਣ ਵਾਸਤੇ, ਉਹਨੂੰ ਮਿਲੂਗਾ 390 ਰੁਪਏ ਦਾ। ਮੋਰਿੰਡੇ ਸ਼ਹਿਰ ਦੇ ਅੰਦਰ ਇੱਕ ਇੱਕ ਥੋਕ ਦੀ ਦੁਕਾਨ ਹੈ Jassi di hatti। ਜਿਹੜੇ ਭੈਣ ਭਰਾ ਕੱਪੜੇ ਕੰਮ ਕਰਨ ਜਾਂਦੇ, ਉਹ ਸਾਡੇ ਪੇਜ ਨੂੰ ਜ਼ਰੂਰ ਫੋਲੋ ਕਰੋ, ਨਵੇਂ ਨਵੇਂ ਡਿਜ਼ਾਈਨ ਦੇਖਦੇ ਰਹੋ। ਧੰਨਵਾਦ ਜੀ।